ਯੁੱਧ ਨਸ਼ਿਆਂ ਵਿਰੁੱਧ ਲੜੀ ਦੇ ਤਹਿਤ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਬਹੁਤ ਵੱਡੀ ਕਾਮਯਾਬੀ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਇੱਕ ਨਸ਼ਾ ਤਸਕਰ ਤੋਂ 5 ਕਿਲੋ 25 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਇੱਕ ਮੇਨ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਆ ਵੱਡੀ ਮੱਛੀ ਡਰੱਗ ਟ੍ਰੇਡ ਦੀ 5 ਕਿਲੋ 25 ਗ੍ਰਾਮ ਹਿਰੋਇਨ ਨਾਲ ਰੈਸਟ ਹੋਇਆ ਰਾਜਪਾਲ ਚਾਟੇ ਦਾ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਉਹਦੇ ਚ ਜਿਹੜਾ ਹੈਗਾ ਮਕਬੂਲਪੁਰਾ ਥਾਣੇ ਤੇ ਇੱਕ ਪਿਸਤਲ ਵੀ ਤੋਂ ਮਿਲਿਆ ਸੀ ਔਰ ਬਟਾਲੇ ਦੇ ਇੱਕ ਕੇਸ ਦੇ ਵਿੱਚ ਵੀ ਵੌਂਟਡ ਹੈ ਜਿਸ ਚ ਡਰੋਨ ਤੇ 10 ਕਿਲੋ ਦੀ ਰਿਕਵਰੀ ਦੇ ਸਾਥੀਆਂ ਤੋਂ ਹੋਈ ਸੀ ਇਦੇ ਚ ਜਿਹੜੀ ਮੇਨ ਨੇ ਇੰਪੋਰਟੈਂਟ ਗੱਲ ਹੈ ਕਿ ਪਹਿਲਾਂ ਐਸਐਚਓ ਛਾਟਾ ਵੱਲੋਂ ਜਿਹੜਾ ਲੱਕੀ ਨਾਮ ਦਾ ਇੱਕ ਬੰਦਾ ਹੈ ਉਹ ਤੋਂ 3 ਕਿਲੋ 154 ਗ੍ਰਾਮ ਹੀਰੋਇਨ ਤੋਂ ਵੀ ਆਦਵ ਦਾ ਫੜੀ ਗਈ ਸੀ ਤੇ ਨਾਲ ਕੁਝ ਡਰਗ ਮੰਨੀ ਸੀਗੀ ਇਹ 8 8 ਦੀ ਗੱਲ ਹੈ ਉਸ ਤੋਂ ਬਾਅਦ ਉਹਦੇ ਚ ਜਿਹੜਾ ਰਾਜਪਾਲ ਇਹ ਫਿਗਰ ਹੋਇਆ ਉਸ ਇਨਵੈਸਟੀਗੇਸ਼ਨ ਦੇ ਵਿੱਚ 19 ਦਸ ਨੂੰ ਇਹਨੂੰ ਗ੍ਰਿਫਤਾਰ ਕਰਕੇ ਤੋਂ 5 ਕਿਲੋ ਤੇ 25 ਗ੍ਰਾਮ ਜੜੀ ਰਿਕਵਰ ਕੀਤੀ ਗਈ ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਦੇ ਕ੍ਰਾਸ ਬਾਰਡਰ ਸਮੱਗਲਰਸ ਨਾਲ ਕਾਫੀ ਲਿੰਕ ਨੇ ਔਰ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹ ਨੂੰ ਇਹ ਯੂਜ਼ ਕਰ ਰਹੇ ਸੀਗੇ ਕਿਉਂਕਿ ਇਹਦੇ ਖਿਲਾਫ ਜਿਹੜਾ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ ਪਹਿਲਾਂ ਵੀ ਪਰਚਾ ਹੈਗਾ ਜਿਹੜਾ ਐਫ ਆਈ ਆਰ ਨੰਬਰ 143/25 ਉਹਦੇ 10 ਕਿਲੋ ਹਿਰੋਇਨ ਤੇ 에ਅਰਕ੍ਰਾਫਟ ਐਕਟ ਵੀ ਡਰੋਨ ਦਾ ਲੱਗਿਆ ਹੋਇਆ ਹੈ ਦੂਜੀ ਇੰਪੋਰਟੈਂਟ ਗੱਲ ਇਹ ਹੈ ਕਿ ਬੜਾ ਛਾਤਰ ਬੰਦਾ ਹੈ ਤੇ ਜਿਹੜੀ ਇਹ ਕਨਸਾਈਨਮੈਂਟਸ ਇਧਰ ਉਧਰ ਦਾ ਕੰਮ ਕਰਦਾ ਸੀਗਾ ਉਹ ਝੋਲਿਆਂ ਦੇ ਵਿੱਚ ਬੈਗਸ ਦੇ ਵਿੱਚ ਕੱਪੜੇ-ਕੁਪੜੇ ਉੱਪਰ ਪਾ ਕੇ ਜਿਵੇਂ ਵੀ ਅਲੱਗ-ਅਲੱਗ ਬੱਸ ਸਟੈਂਡਾਂ ਤੋਂ ਤੇ ਹੋਰ ਜਿਵੇਂ ਜਲੰਧਰ ਲੁਧਿਆਣਾ ਇਸ ਏਰੀਆ 'ਚ ਸਪਲਾਈ ਦੀ ਗੱਲ ਇਹਦੀ ਪੁਛਕਿ ਸਾਹਮਣੇ ਆਈ ਹੈ। ਔਰ ਮੇਨ ਗੱਲ ਇਹਦੇ 'ਚ ਇਹ ਹੀ ਹੈ ਕਿ ਪਿਛਲੇ ਮੇਰੇ ਖਿਆਲ ਤਕਰੀਬਨ 4-5 ਮਹੀਨੇ ਤੋਂ ਕਾਫੀ ਐਕਟਿਵ ਰਿਹਾ ਹੈ। ਔਰ ਜਿਹਦੀ ਪੁੱਛ ਗਈ ਤਵੇ ਪਤਾ ਲੱਗਿਆ ਕਿ ਕਾਫੀ ਕਨਸਾਈਨਮੈਂਟਸ ਨੇ ਉਤੋ ਚੁੱਕੀਆਂ ਉਸੇ ਸੈਕਟਰ ਤੋਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਇਸ ਕੇਸ 'ਚ ਇੱਕ ਲੋਕਲ ਬੰਦਾ ਸੀ ਕੱਲ ਫੇਰ ਹੋਰ ਅਰੈਸਟ ਕੀਤਾ ਉਹਦੀ ਵੀ ਪੁੱਛਗਿੱਛ ਚੱਲ ਰਹੀ ਹੈ ਉਹ ਤੋਂ ਅੱਗੇ ਉਸ ਬੰਦੇ ਹੋਰ ਨਾਮਜ਼ਦ ਹੋਏ ਨੇ ਬਹੁਤ ਜਲਦੀ ਉਹ ਵੀ ਗ੍ਰਿਫਤਾਰ ਹੋਣਗੇ ਉਨ੍ਹਾਂ ਕੋ ਵੀ ਕਾਫੀ ਕਨਸਾਈਨਮੈਂਟਸ ਹੋਣ ਦੀ ਆਸ ਹੈ ਬਿਕਾਉਜ਼ ਵੱਡੇ ਲੈਵਲ ਦਾ ਕਮ ਸਮੱਗਲਿੰਗ ਦਾ ਹੋ ਰਿਹਾ ਸੀਗਾ ਇਹਨੂੰ ਆਪਾਂ ਇੱਕ ਵੱਡਾ ਨਾਰਕੋਟਿਕਲ ਕਾਰਟਲ ਕਹਿ ਸਕਦੇ ਹਾਂ ਔਰ ਰਾਜਪਾਲ ਦੀ ਜਿਹੜੀ ਉਮਰ ਹੈ तकरीबन 20 ਸਾਲ ਹੈ ਪਹਿਲਾਂ ਅਲੱਗ-ਅਲੱਗ ਸ਼ਿਪਯਾਰਡ ਦੇ ਵਿੱਚ ਚਨਈ ਤੇ ਮੁੰਬਈ ਦੇ ਵਿੱਚ ਕੰਮ ਕਰਦਾ ਰਿਹਾ 10ਵੀਂ ਪਾਸ ਹੈ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ ਇਹਦੇ ਖਿਲਾਫ ਇੱਕ ਅਰਜ਼ੀ ਦਰਜ ਹੈ ਮਕਬੂਲ ਪ੍ਰੋਜੈਕਟ 308 ਲੱਗੀ ਹੈ ਤੇ ਨਾਲ ਪੀਐਨਐਸ ਦਾ ਅਬਜੈਕਟ ਲਗਿਆ ਹੈ ਇਹਦੇ ਚ ਜਿਹੜੀ ਮੇਨ ਇਸ਼ੂ ਸਾਡਾ ਹੁਣ ਰਹਿੰਦਾ ਹੈ ਉਹ ਇਹਦੀ ਲਿੰਕੇਜਸ ਤੇ ਜਿਹੜੇ ਇੰਨੇ ਵੱਡੇ ਸਮਾਨ ਆਏ ਉਹ ਕਿੱਥੇ-ਕਿੱਥੇ ਗਏ ਹੈ ਅਸਾਈਨਮੈਂਟ ਨੂੰ ਰਿਕਵਰ ਕਰਨਾ ਉਸ ਬੰਦੇ ਸਾਡੇ ਕੋਲ ਫਿਕਰ ਹੋ ਗਿਆ ਉਸ ਦੇ ਉੱਤੇ ਅਸੀਂ ਅਜੇ ਕੰਮ ਕਰ ਰਹੇ ਹਾਂ ਇਹਦਾ ਜੋ ਵੀ ਹਿਊਮਨ ਇੰਟ ਹੈ ਜਾਂ ਦੂਜਾ ਟੈਕਨੀਕਲੀ ਵੀ ਸਾਰਾ ਇਹਨੂੰ ਐਗਜ਼ਾਮਿਨ ਕੀਤਾ ਜਾ ਰਿਹਾ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਹਦੀ ਸੁਪਰਵਾਈਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਜੀ ਕਰ ਰਹੇ ਨੇ ਔਰ ਸ਼੍ਰੀਨ ਵਿਨੇਲਾ ਜੀ ਸਾਡੇ ਐਡੀਸੀਪੀ 2 ਸ਼ਿਵਦਰਸ਼ਨ ਐਸਿਪੀ ਸਾਹਿਬ ਇਹ ਇੰਸਪੈਕਟਰ ਵਿਨੋਦ ਕੁਮਾਰ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਪਹਿਲਾਂ ਵੀ achhiyan recoveries ਕੀਤੀਆਂ ਹਨ ਔਰ ਹੁਣ ਵੀ ਇਹ achhi recovery ਹੈ